ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ ਜੀ ਦਮਦਮਾ ਸਾਹਿਬ, ਪਾਤਸ਼ਾਹੀ ਛੇਵੀਂ, ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ।
ਅੱਜ ਆਪਾਂ ਆਏ ਹਾਂ ਜੀ ਗੁਰਦੁਆਰਾ ਦਮਦਮਾ ਸਾਹਿਬ, ਪਾਤਸ਼ਾਹੀ ਛੇਵੀਂ।
ਆਜੋ ਜੀ ਸੰਗਤ ਜੀ, ਚੱਲਦੇ ਹਾਂ ਫਿਰ।
ਲਓ ਜੀ, ਦਰਸ਼ਨ ਕਰੋ ਜੀ ਗੁਰਦੁਆਰਾ ਸਾਹਿਬ। ਹੁਣ ਤੁਹਾਨੂੰ ਲੈ ਕੇ ਜਾਂਦੇ ਹਾਂ ਜੀ ਅੰਦਰ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਗੁਰੂ ਢੱਲ ਨੂੰ। ਅੱਜ ਆਪਾਂ ਆਏ ਹਾਂ ਜੀ ਪਾਤਸ਼ਾਹੀ ਛੇਵੀਂ। ਡੈਡੀ ਵੀ ਨਾਲ ਹੈਗੇ ਅੱਜ। ਪ੍ਰਸ਼ਾਦ ਲੈਣਾ। ਵਾਹਿਗੁਰੂ ਜੀ, ਪਾਤਸ਼ਾਹੀ ਛੇਵੀਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ। ਫਾਦਰ ਸਾਹਿਬ ਨਾਲ ਹੈਗੇ ਅੱਜ। ਗੁਰਦੁਆਰਾ ਸਾਹਿਬ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ। ਪਤਾ ਨਹੀਂ ਮਨਾ ਨਾ ਕਰਨ ਕਿਤੇ। ਬਹੁਤ ਵਧੀਆ ਗੁਰਦੁਆਰਾ ਸਾਹਿਬ ਬਣਿਆ।
ਵਾਹਿਗੁਰੂ ਜੀ, ਇਤਿਹਾਸ ਸਰਵਣ ਕਰੋ ਜੀ।
ਸਤਿਗੁਰ ਪ੍ਰਸਾਦਿ ਇਸ ਪਾਵਨ ਅਸਥਾਨ ਤੇ ਮੀਰੀ ਪੀਰੀ ਦੇ ਮਾਲਿਕ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਨੇ ਸੋਲਾਂ ਸੌ ਅਠਾਸੀ ਬਿਕਰਮੀ ਨੂੰ ਆਪਣੇ ਮੁਬਾਰਕ ਚਰਨ ਪਾਏ। ਉਹਨਾਂ ਨੇ ਇਸ ਸਥਾਨ ਤੇ ਬੈਠ ਕੇ ਕੁਝ ਸਮਾਂ ਵਿਸ਼ਰਾਮ ਕੀਤਾ। ਇਸ ਕਰਕੇ ਇਸ ਅਸਥਾਨ ਦਾ ਨਾਂ ਗੁਰਦੁਆਰਾ ਦਮਦਮਾ ਸਾਹਿਬ ਪਾਤ ਛੇਵੀਂ ਪੈ ਗਿਆ।
ਹਰਗੋਬਿੰਦ ਸਾਹਿਬ ਜੀ।
ਨੋਟ: ਇਸ ਅਸਥਾਨ ਤੇ ਸੰਗਰਾਂਦ ਤੇ ਗੁਰਪੁਰਬ ਸਮੂਹ ਸੰਗਤਾਂ ਵੱਲੋਂ ਬੜੀ ਸਰਧਾ ਭਾਵਨਾ ਨਾਲ ਮਨਾਏ ਜਾਂਦੇ ਹਨ।
ਕਿੱਧਰੋਂ ਇੱਧਰਲੇ ਪਾਸੇ ਗਿੰਬਲ ਲਾ ਕੇ ਬਣਾ ਰਹੇ ਆ, ਦੇਖਦੇ ਕਿਸ ਤਰ੍ਹਾਂ ਦੀ ਆਉਂਦੀ ਵੀਡੀਓ। ਲਓ ਜੀ, ਦਰਸ਼ਨ ਕਰੋ ਜੀ ਸੰਗਤ ਜੀ।
ਅੱਜ ਆਪਾਂ ਆਏ ਜੀ ਗੁਰਦੁਆਰਾ ਦਮਦਮਾ ਸਾਹਿਬ ਡੇਹਲੋਂ, ਪਾਤਸ਼ਾਹੀ ਛੇਵੀਂ। ਇੱਧਰ ਹੋ ਜੀ।
ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਆਏ ਸੀ ਜੀ ਗੁਰਦੁਆਰਾ ਦਮਦਮਾ ਸਾਹਿਬ, ਪਾਤਸ਼ਾਹੀ ਛੇਵੀਂ, ਡੇਹਲੋਂ ਪਿੰਡ। ਚੱਲੇ ਆ ਜੀ ਹੁਣ ਵਾਪਸ, ਤੁਹਾਨੂੰ ਵੀਡੀਓ ਦਿਖਾਵਾਂਗੇ। ਠੀਕ ਹੈ ਜੀ, ਆਪਾਂ ਚੱਲੇ ਆ। ਗੁਰਦੁਆਰਾ ਸਾਹਿਬ ਇਤਿਹਾਸ ਯਾਰ ਲਿਖਿਆ ਨਹੀਂ ਇਹਨਾਂ ਨੇ ਕਿਤੇ, ਇਤਿਹਾਸ ਨਹੀਂ ਲਿਖਿਆ ਯਾਰ ਕਿਤੇ। ਠੀਕ ਹੈ ਜੀ, ਸਟੇਜ ਫਾਦਰ ਸਾਹਿਬ ਨਾਲ ਸੀ। ਇਹਨਾਂ ਨੂੰ ਇਤਿਹਾਸ ਇਹਨਾਂ ਨੇ ਇਤਿਹਾਸ ਲਿਖਿਆ ਕਿਤੇ? ਇਤਿਹਾਸ ਨਹੀਂ ਲਿਖਿਆ ਕਿਤੇ ਵੀ। ਅੱਜ ਆਪਾਂ ਆਏ ਸੀ ਦਮਦਮਾ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਡੇਹਲੋਂ ਚ ਹੈਗਾ ਜੀ ਗੁਰਦੁਆਰਾ ਸਾਹਿਬ। ਇਹ ਤਾਂ ਦਿਖ ਨਹੀਂ ਰਿਹਾ ਦੂਰੋਂ, ਇੱਥੋਂ ਦਿਖ ਰਿਹਾ। ਅੱਜ ਆਪਾਂ ਆਏ ਸੀ ਜੀ ਪਾਤਸ਼ਾਹੀ ਛੇਵੀਂ, ਡੇਹਲੋਂ ਪਿੰਡ, ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ ਜੀ। ਕਰੋ ਜੀ ਦਰਸ਼ਨ।
ਜਿਗਰਾ ਚਾਹੀਦਾ ਹੈ ਵੀ ਪੈਸੇ ਕੋਲੋਂ ਲੱਗਦੇ ਨੇ। ਹਜ਼ਾਰ ਰੁਪਈਆ ਇੱਕ ਪਾਸੇ, ਪੰਦਰਾਂ ਸੌ ਲੱਗ ਜਾਂਦਾ, ਮੂੰਹ ਬੰਦ ਕਰ।